ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਆਪਣੇ ਬਾਈ ਦੀਪ ਸਿੱਧੂ ਨੂੰ ਸਿਜਦਾ ਕਰਦਾ ਜੀ ਕਿ ਅੱਜ ਦੇ ਦਿਨ ਉਹਨਾਂ ਦਾ ਐਕਸੀਡੈਂਟ ਹੋਇਆ ਸੀ ਤੇ ਉਹ ਸਾਨੂੰ ਸਦਾ ਦੇ ਲਈ ਜਿਹੜਾ ਵਿਛੋੜਾ ਦੇ ਕੇ ਗਏ ਸੀ। ਤੇ ਬਾਈ ਨੂੰ ਬਹੁਤ ਮਿਸ ਕਰ ਰਿਹਾ ਜੀ, ਕਿਉਂਕਿ ਬਾਈ ਨੂੰ ਬਾਈ ਫੇਸ ਮਿਲੇ ਹੋਏ ਆ ਤੇ ਤੁਸੀਂ ਸਾਡੀ ਫੇਸਬੁੱਕ ਆਈਡੀ ਦੇ ਉੱਤੇ ਵੀ ਜਿਹੜਾ ਜਾ ਕੇ ਦੇਖ ਸਕਦੇ ਹੋ, ਅਸੀਂ ਬਾਈ ਨਾਲ ਫੋਟੋ ਜਿਹੜੀ ਉਹ ਲਾਈ ਹੋਈ ਹੈ, ਕਿਉਂਕਿ ਬਾਈ ਦਾ ਬਹੁਤ ਜਿਹੜਾ ਪਿਆਰ ਸੀ ਬਹੁਤ ਆਮ ਲੋਕਾਂ ਦੇ ਨਾਲ ਪੈ ਚੁੱਕਿਆ ਸੀ। ਤੇ ਉਸ ਬਾਈ ਦੀ ਜਿਹੜੀ ਆਤਮਾ ਸੀ, ਯਾਨੀ ਕਿ ਰੂਹ ਸੀ, ਉਹ ਲੋਕਾਂ ਦੇ ਵਿੱਚ ਵਸ ਗਈ ਸੀ। ਉਹ ਚਾਹੇ ਜਿੱਡੀਆਂ ਮਰਜ਼ੀ ਕੋਠੀਆਂ ਕਾਰਾਂ ਦੇ ਐਸ਼ੋ ਪ੍ਰਸਤ ਵਾਲੀ ਜ਼ਿੰਦਗੀ ਦੇ ਵਿੱਚੋਂ ਆਇਆ ਹੋਇਆ ਸੀ, ਪਰੰਤੂ ਜਿਹੜਾ ਬਾਈ ਦੀਪ ਸਿੱਧੂ ਸੀ ਉਹ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਇੰਨਾ ਕਰਨ ਲੱਗ ਗਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਬੰਦੇ ਨੇ ਬਹੁਤ ਵੱਡੇ ਮੁਕਾਮ ਦੇ ਉੱਤੇ ਪਹੁੰਚਣਾ ਸੀ। ਪਰੰਤੂ ਉਹ ਬਾਈ ਸਾਡੇ ਦੇ ਵਿੱਚ ਜਿਵੇਂ ਪਰਮਾਤਮਾ ਨੂੰ ਸਿਸਟਮ ਨੇ ਚਾਹਿਆ, ਉਸੇ ਤਰ੍ਹਾਂ ਉਹ ਸਾਡੇ ਵਿੱਚੋਂ ਸਦਾ ਦੇ ਲਈ ਇਸ ਦਿਨ ਵਿਛੜ ਗਏ ਸੀ। ਤੇ ਅੱਜ ਦੇ ਦਿਨ ਉਹਨਾਂ ਦੀ ਜਿਹੜਾ ਸਾਨੂੰ ਇਸ ਤੋਂ ਪਹਿਲਾਂ ਜਿਹੜਾ ਇਹ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਕਿ ਬਾਈ ਸਾਡੇ ਵਿੱਚ ਨਹੀਂ ਰਿਹਾ। ਤੇ ਬਾਈ ਨੂੰ ਬਹੁਤ ਜ਼ਿਆਦਾ ਮਿਸ ਜਿਹੜਾ ਅਸੀਂ ਕਰਦੇ ਹਾਂ ਅੱਜ। ਤੇ ਕਿਉਂਕਿ ਪਿਆਰ ਬਾਈ ਦੇ ਨਾਲ, ਚਾਹੇ ਅਸੀਂ ਕਿਸੇ ਉਸ ਦੇ ਨਾਲ ਨਹੀਂ ਜੁੜੇ ਹੋਏ ਸੀ, ਪਰੰਤੂ ਜਦੋਂ ਉਸ ਨੂੰ ਕਿਸਾਨੀ ਅੰਦੋਲਨ ਦੇ ਵਿੱਚ ਮਿਲੇ, ਕਿਸਾਨੀ ਅੰਦੋਲਨ ਦੇ ਵਿੱਚ ਉਹ ਇੱਕ ਰਸੋਈ ਦੇ ਉੱਤੇ ਰਹਿੰਦੇ ਸੀ, ਯਾਨੀ ਕਿ ਬੇਬੇ ਦੀ ਰਸੋਈ ਵਾਲੇ ਢਾਬੇ ਦੇ ਉੱਤੇ ਰਹਿੰਦੇ ਸੀ, ਯਾਨੀ ਕਿ ਟਰਾਲੀ ਦੇ ਵਿੱਚ ਰਹਿੰਦੇ ਸੀ, ਤਾਂ ਉਹ ਜਗ੍ਹਾ ਦੇ ਉੱਤੇ ਅਸੀਂ ਉਹਨਾਂ ਨੂੰ ਬਾਈ ਫੇਸ ਮਿਲੇ ਸੀ ਤੇ ਫੋਟੋ ਵੀ ਬਾਈ ਨੇ ਆਪਣੇ ਆਪ ਜਿਹੜੀ ਉਹ ਸਾਡੇ ਨਾਲ ਕੀਤੀ ਸੀ ਤੇ ਬਹੁਤ ਪਿਆਰ ਜਿਹੜਾ ਬਾਈ ਦਾ ਮਿਲਿਆ ਸੀ। ਚਲੋ, ਪਰਮਾਤਮਾ ਨੂੰ ਜਿਸ ਤਰ੍ਹਾਂ ਉਸ ਬਾਈ ਨੂੰ ਸਾਡੇ ਵਿੱਚ ਨਹੀਂ ਰਹਿਣ ਦਿੱਤਾ, ਉਹ ਪਰਮਾਤਮਾ ਦਾ ਭਾਣਾ ਸੀ। ਠੀਕ ਆ ਜੀ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਆਵਾਗਮਨ ਦੇ ਚੱਕਰਾਂ ਦੇ ਵਿੱਚੋਂ ਜਿਹੜਾ ਬਚਾ ਕੇ ਰੱਖੇ। ਤੇ ਆਪਾਂ ਗੱਲਬਾਤ ਕਰਾਂਗੇ ਜੀ ਮੌਸਮ ਦੀ, ਅੱਜ ਦੇ ਮੌਸਮ ਦੀ, ਤੇ ਉਸ ਤੋਂ ਬਾਅਦ ਆਉਣ ਵਾਲੇ ਸਿਸਟਮ ਦੀ ਤਾਂ ਗੱਲਬਾਤ ਕਰਾਂਗੇ ਜੀ। ਉਸ ਤੋਂ ਪਹਿਲਾਂ ਅਸੀਂ ਸਾਰੇ ਸੱਜਣਾ ਮਿੱਤਰਾਂ ਨੂੰ, ਜਿੰਨੇ ਵੀ ਸਾਡੇ ਨਾਲ ਜੁੜ ਰਹੇ ਨੇ, ਰਿਕੁਐਸਟ ਬੇਨਤੀ ਕਰਾਂਗੇ ਕਿ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਕਿਉਂਕਿ ਅਸੀਂ ਇਸ ਸਮੇਂ ਤੁਹਾਨੂੰ ਤਸਵੀਰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੇ। ਉਸ ਤੋਂ ਪਹਿਲਾਂ ਦਿਨ ਦਾ ਮੌਸਮ ਸੁਹਾਵਣਾ ਰਿਹਾ ਜੀ, ਨਿੱਘਾ ਰਿਹਾ, ਯਾਨੀ ਕਿ ਗਰਮੀ ਜਿਹੜੀ ਮਹਿਸੂਸ ਅੱਜ ਹੋਣੀ ਸ਼ੁਰੂ ਹੋ ਗਈ ਸੀ ਧੁੱਪ ਦੇ ਵਿੱਚ, ਕਿਉਂਕਿ ਤਾਪਮਾਨ ਨੇ ਜਿਹੜੇ ਕੁਝ ਖੇਤਰਾਂ ਦੇ ਵਿੱਚ ਅੱਜ 28, 29, 30 ਡਿਗਰੀ ਤੱਕ ਵੀ ਪਹੁੰਚੇ ਨੇ। ਰਾਜਸਥਾਨ, ਹਰਿਆਣਾ, ਦਿੱਲੀ, ਯੂਪੀ, ਐਮਪੀ ਤੇ ਪੰਜਾਬ। ਕੁਝ ਖੇਤਰਾਂ ਦੇ ਵਿੱਚ ਤਾਪਮਾਨ ਜਿਹੜੇ 24, 25 ਡਿਗਰੀ ਦੇ ਕਰੀਬ ਵੀ ਰਹੇ ਨੇ। ਇਸ ਤਰ੍ਹਾਂ ਜਿਹੜਾ ਤਾਪਮਾਨ ਦੇ ਵਿੱਚ ਵਾਧਾ ਹੋ ਚੁੱਕਿਆ ਜੀ। ਆਉਣ ਵਾਲਾ ਸਿਸਟਮ ਕਿੱਥੇ ਕੁ ਲੱਗਿਆ, ਉਹ ਤੁਹਾਨੂੰ ਤਸਵੀਰ ਆ ਜਿਹੜੀ ਦਿਖਾਉਣ ਦੇ ਲਈ ਲਾਈਵ ਹੋਇਆ, ਤੇ ਤੁਸੀਂ ਜੁੜੇ ਰਹੋ ਇਸੇ ਤਰ੍ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਜਿੰਨੇ ਵੀ ਸੱਜਣ ਮਿੱਤਰ ਸਾਡੇ ਨਾਲ ਜੁੜ ਰਹੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ, ਕਿਉਂਕਿ ਜਿੰਨਾ ਲਾਈਕ ਕਰ ਦੋਗੇ ਜੀ, ਤੁਹਾਡੀ ਸਪੋਰਟ ਮਿਲੀ ਜਾਊਗੀ। ਨਹੀਂ ਵੀ ਕਰੋਗੇ ਤਾਂ ਵੀ ਤੁਹਾਡਾ ਪਿਆਰ ਹੈ ਜਿਹੜਾ ਉਹ ਮਿਲਦਾ ਰਹਿਣਾ। ਠੀਕ ਹੈ ਜੀ, ਲਾਈਕ ਦੇ ਨਾਲ ਸਾਡੀ ਥੋੜ੍ਹੀ ਜਿਹੀ ਹੋਰ ਸਪੋਰਟ ਬਣ ਜਾਂਦੀ ਹੈ। ਤੇ ਤੁਸੀਂ ਆਹ ਸਿਸਟਮ ਦੇਖ ਰਹੇ ਹੋ ਜੀ, ਜਿਹੜਾ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੇ ਆਪਾਂ ਰਾਤ ਵੀ ਜਾਂ ਪਰਸੋਂ ਵੀ ਦਿਖਾਇਆ ਸੀ ਕਿ ਇਹ ਸਿਸਟਮ ਅੱਗੇ ਵੱਲ ਨੂੰ ਵਧ ਰਿਹਾ। ਇੱਥੇ ਕਿ ਇਹ ਸਟਰੋਂਗ ਬਣਿਆ ਹੋਇਆ, ਅਫਗਾਨਿਸਤਾਨ ਵਾਲੀ ਸਾਈਡ ਤੋਂ ਆਉਂਦਾ ਹੋਇਆ ਇਹ ਅੱਗੇ ਲੰਘਿਆ ਆ, ਯਾਨੀ ਕਿ ਲਹਿੰਦੇ ਵਾਲੇ ਸਾਈਡ ਇਹ ਅੱਧ ਦੇ ਵਿੱਚ ਪਹੁੰਚ ਚੁੱਕਿਆ ਸਿਸਟਮ। ਹੌਲੀ ਹੌਲੀ ਇਹ ਸਿਸਟਮ ਜਿਹੜਾ ਮੀਂਹ ਦੀਆਂ ਕਾਰਵਾਈਆਂ ਕਰਦਾ ਹੋਇਆ ਪੰਜਾਬ ਦੇ ਵੱਲ ਨੂੰ ਪਹੁੰਚੂਗਾ, ਪਰੰਤੂ ਇਸ ਸਿਸਟਮ ਦੇ ਵਿੱਚ ਮੀਂਹ ਦੀ ਕਾਰਵਾਈ ਕੋਈ ਜ਼ਿਆਦਾ ਵੱਡੇ ਪੱਧਰ ਦੀ ਨਹੀਂ ਹੈਗੀ। ਜਿਵੇਂ ਆਪਾਂ ਬਹੁਤ ਸਾਰੇ ਚੈਨਲਾਂ ਦੇ ਉੱਤੇ ਦੇਖ ਰਹੇ ਹਾਂ, ਨੈਟਵਰਕ ਜਿਹੜੀਆਂ ਵਿਊਆਂ ਦੇ ਚੱਕਰਾਂ ਦੇ ਸਿਸਟਮ ਹੁੰਦੇ, ਉਹਨਾਂ ਦੇ ਵਿੱਚ ਦੇਖ ਰਹੇ ਹਾਂ ਕਿ ਇਹ ਸਿਸਟਮ ਕਾਫੀ ਮੀਂਹ ਵਾਲਾ ਬਣੂਗਾ ਜੀ। ਭਾਰੀ ਮੀਂਹ, ਤੂਫਾਨ, ਝੱਖੜ, ਹਨੇਰੀ, ਇਸ ਤਰ੍ਹਾਂ ਗੜੇਮਾਰੀ ਦੇ ਸਕਦਾ, ਪਰੰਤੂ ਹਜੇ ਫਿਲਹਾਲ ਇਸ ਸਿਸਟਮ ਦੇ ਵਿੱਚ ਕੁਝ ਨਹੀਂ ਹੈਗਾ ਜੀ, ਜੋ ਸਾਨੂੰ ਹੁਣ ਤੱਕ ਦੀ ਕਿਆਸ ਰਾਈ ਜਾਂ ਜਾਣਕਾਰੀ ਪ੍ਰਾਪਤ ਹੋਈ ਹੈ। ਪ੍ਰੈਸ ਨੋਟ ਦੇ ਵਿੱਚ ਵੀ ਜਾਣਕਾਰੀ ਦਿਖਾ ਦਾਂਗੇ ਤੁਹਾਨੂੰ, ਜੋ ਭਾਰਤੀ ਮੌਸਮ ਵਿਗਿਆਨ ਵੱਲੋਂ ਅਫੀਸ਼ੀਅਲ ਤੌਰ ਤੇ ਦੱਸਿਆ ਗਿਆ ਜੀ। ਤਾਂ ਉਹਦੇ ਵਿੱਚ ਇਹੀ ਤੇ ਕੁਝ ਖੇਤਰ ਯੂਪੀ, ਐਮਪੀ ਜਿਨ੍ਹਾਂ ਦੇ ਵਿੱਚ ਇਹ ਕਿਣਮਣ ਕਣੀ ਜਿਹੜਾ ਉਹ ਦੇ ਸਕਦਾ, ਉੱਤਰਾਖੰਡ, ਜੰਮੂ ਕਸ਼ਮੀਰ ਤੇ ਹਿਮਾਚਲ ਦੇ ਵਿੱਚ ਵੀ। ਠੀਕ ਆ ਜੀ, ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਕੱਲ੍ਹ ਨੂੰ ਟੁੱਟਵੀਂ ਜਿਹੀ ਬੱਦਲਵਾਈ, ਯਾਨੀ ਕਿ ਅੱਜ ਰਾਤ ਨੂੰ ਵੀ ਕੁਝ ਕੁ ਖੇਤਰ ਦੇ ਵਿੱਚ ਐਂਟਰ ਕਰ ਗਈ ਹੈ ਦੁਪਹਿਰ ਤੋਂ ਬਾਅਦ, ਪਰ ਇਹ ਟੁੱਟਵੀਂ ਜਿਹੀ ਹੋਊਗੀ, ਹਲਕੀ ਜਿਹੀ ਹੋਊਗੀ, ਕਿਤੇ ਕਿਤੇ ਲੰਘੂਗੀ, ਜਿਵੇਂ ਗੁਰਦਾਸਪੁਰ ਜਾਂ ਪਠਾਨਕੋਟ ਦੇ ਖੇਤਰ ਦੇ ਵਿੱਚ ਜਾਂ ਤਰਨਤਾਰਨ ਸਾਹਿਬ ਦੇ ਖੇਤਰ ਦੇ ਨੇੜੇ ਤੇੜੇ ਲੱਗ ਚੁੱਕੀ ਹੈ ਜੀ। ਤਸਵੀਰ ਦੇ ਵਿੱਚ ਬਿਲਕੁਲ ਦੇਖ ਸਕਦੇ ਹੋ ਇਹ ਇੱਥੇ। ਤਾਂ ਇਹ ਬੱਦਲਵਾਈ।